ਲਓ ਜੀ ਕਿਸਾਨ ਵੀਰੋ, ਅੱਜ ਆਪਾਂ ਤੁਹਾਡੇ ਲੈ ਕੇ ਆਏ ਜੌਂਡੀਅਰ 5310, 2010 ਮਾਡਲ ਹੈ, ਕਾਲੇ ਢੱਡ ਵਾਲਾ ਇਹਨੂੰ ਤੁਸੀਂ ਕਹਿ ਸਕਦੇ ਹੋ। ਓਰਿਜਨਲ ਟਰੈਕਟਰ ਸਾਰਾ, ਮਿਊਜ਼ਿਕ ਸਿਸਟਮ ਨਾਲ ਆ, ਛਤਰੀ ਸਮੇਤ, 16 ਟਾਇਰਾਂ ਦੇ ਵਿੱਚ ਆ, ਵੇਟ ਲੱਗੇ ਹੋਏ ਨੇ, ਡਬਲ ਡਿਸਟ੍ਰੀਬਿਊਟਰ ਦੇ ਵਿੱਚ ਆ, 5310 ਦਾ ਬਿਲਕੁਲ ਸਾਫ਼ ਸੁਥਰਾ ਟਰੈਕਟਰ ਆ, ਡੰਡਾ ਰਾਵਲ ਸਮੇਤ ਹੈ, ਮਿਊਜ਼ਿਕ ਸਿਸਟਮ ਨਾਲ ਆ, ਛਤਰੀ ਸਮੇਤ ਆ, ਤੁਸੀਂ ਦੇਖ ਸਕਦੇ ਹੋ। ਦੂਜੇ ਪਾਸੇ ਵੀ ਚੈੱਕ ਕਰ ਸਕਦੇ ਹੋ। 3 ਸਪੀਡ ਦੇ ਵਿੱਚ ਹੈ, 5310, 2010 ਮਾਡਲ ਹੈ, ਜੌਂਡੀਅਰ। 5,90,000 ਰੁਪਏ ਟਰੈਕਟਰ ਦੀ ਡਿਮਾਂਡ ਹੈ। ਜੇ ਕੋਈ ਵੀਰ ਜੌਂਡੀਅਰ ਟਰੈਕਟਰ ਖਰੀਦਣਾ ਚਾਹੁੰਦਾ ਤਾਂ ਆਪਾਂ ਫੋਨ ਨੰਬਰ ਦੱਸ ਦਾਂਗੇ, ਤੁਸੀਂ ਕਾਲ ਕਰਕੇ 5310 ਜੌਂਡੀਅਰ ਖਰੀਦ ਸਕਦੇ ਹੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ।